ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਕਿਸਾਨ ਭਰਾਵਾਂ ਨੂੰ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਕੁਝ ਕਿਸਾਨ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਸਰਕਾਰੀ ਦੱਸੀ ਜਾਂਦੇ ਨੇ ਕਿ ਇਹ ਅੰਦੋਲਨ ਸਰਕਾਰ ਵੱਲੋਂ ਚਲਾਇਆ ਗਿਆ। ਜਿਹੜਾ ਕੋਈ ਅੰਦੋਲਨ ਸਰਕਾਰ ਵੱਲੋਂ ਚਲਾਇਆ ਜਾਂਦਾ ਤਾਂ ਸਰਕਾਰ ਆਪਣੇ ਬੰਦਿਆਂ ਨੂੰ ਮਰਨ ਨਹੀਂ ਦਿੰਦੀ ਹੁੰਦੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਇਸ ਸਮੇਂ ਬਹੁਤ ਜ਼ਿਆਦਾ ਸੀਰੀਅਸ ਨੇ। ਸੁਣਨ ਚ ਆਇਆ ਕਿ ਉਹਨਾਂ ਦੇ ਕੁਝ ਅੰਗ ਵੀ ਕੰਮ ਕਰਨਾ ਛੱਡ ਗਏ। ਇਸ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕਰੋ। ਜਿਹੜੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਰਕਾਰੀ ਦੱਸ ਰਹੇ ਨੇ ਨਾ, ਉਹ 20-21 ਵਾਲਾ ਅੰਦੋਲਨ ਐਮਐਲਏ ਤੇ ਮੁੱਖ ਮੰਤਰੀ ਬਣਨ ਦੀ ਚਾਹਤ ਵਿੱਚ ਸਰਕਾਰ ਨਾਲ ਸੌਦਾ ਕਰਕੇ ਫੇਲ ਕਰਕੇ ਆਏ ਸੀਗੇ ਉਸ ਅੰਦੋਲਨ ਨੂੰ। ਸਮਝਣ ਦੀ ਲੋੜ ਆ ਕਿਸਾਨ ਭਰਾਵੋ, ਇਸ ਗੱਲ ਨੂੰ ਸਮਝੋ। ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪਣੀਆਂ ਜ਼ਮੀਰਾਂ ਨੂੰ ਜਗਾਓ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਵੋ ਵੱਧ ਤੋਂ ਵੱਧ। ਜਿਹੜੇ ਕਿਸਾਨ ਆਗੂ ਡੱਲੇਵਾਲ ਨੂੰ ਸਰਕਾਰੀ ਕਹਿੰਦੇ ਨੇ, ਉਹ ਤਾਂ ਆਪ ਸਰਕਾਰੀ ਨੇ, ਕਿਉਂਕਿ ਉਹ ਸਰਕਾਰ ਦੇ ਖਿਲਾਫ ਨਹੀਂ ਜਾ ਰਹੇ। ਡੱਲੇਵਾਲ ਸਾਹਿਬ ਨੇ ਤਾਂ ਸਰਕਾਰ ਦੇ ਖਿਲਾਫ ਝੰਡਾ ਚੱਕਿਆ ਹੋਇਆ ਨਾ, ਮਰਨ ਵਰਤ ਤੇ ਬੈਠੇ ਨੇ ਉਹ ਤਾਂ। ਪਰ ਜਿਹੜੇ ਡੱਲੇਵਾਲ ਸਾਹਿਬ ਨੂੰ ਸਰਕਾਰੀ ਕਹਿੰਦੇ ਨੇ, ਉਹ ਆਪਣਾ ਕਰੈਕਟਰ ਦੇਖਣ ਕਿ ਉਹਨਾਂ ਨੇ 20-21 ਵਾਲਾ ਅੰਦੋਲਨ ਮੁੱਖ ਮੰਤਰੀ ਤੇ ਐਮਐਲਏ ਬਣਨ ਦੀ ਚਾਹਤ ਵਿੱਚ ਖਤਮ ਕੀਤਾ ਜਾਂ ਨਹੀਂ ਕੀਤਾ। ਡੱਲੇਵਾਲ ਸਾਹਿਬ ਤਾਂ ਉਸ ਸਮੇਂ ਵੀ ਸਭ ਤੋਂ ਐਂਡ 'ਚ ਉੱਠ ਕੇ ਆਏ ਸੀਗੇ। ਡੱਲੇਵਾਲ ਸਾਹਿਬ ਨੇ ਕਿਹਾ ਸੀਗਾ ਕਿ ਹਲੇ ਨਾ ਉੱਠੋ, ਇਹ ਕਾਨੂੰਨ ਸਰਕਾਰ ਨੇ ਵਾਪਸ ਨਹੀਂ ਲਏ ਹੈਗੇ, ਕੁਛ ਟਾਈਮ ਲਈ ਅੱਗੇ ਪਾਏ ਨੇ, ਦੁਬਾਰਾ ਲਾਗੂ ਹੋਣਗੇ। ਇਹ ਗੱਲਾਂ ਉਦੋਂ ਵੀ ਹੋਈਆਂ ਸੀਗੀਆਂ, ਦੀਪ ਸਿੱਧੂ ਬਾਈ ਨੇ ਵੀ ਦੱਸੀਆਂ। ਪਰ ਜਿਹੜੇ ਲੀਡਰਾਂ ਨੇ ਮੁੱਖ ਮੰਤਰੀ ਤੇ ਐਮਐਲਏ ਬਣਨਾ ਸੀਗਾ, ਉਹਨਾਂ ਨੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਦੋਂ ਅੰਦੋਲਨ ਫੇਲ ਕੀਤਾ। ਜਿਹੜਾ ਇਹ ਖਨੌਰੀ ਧਰਨਾ ਲੱਗਿਆ ਹੋਇਆ ਨਾ ਕਿਸਾਨਾਂ ਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਇਹ ਇਕੱਲਾ ਜ਼ਮੀਨਾਂ ਤੇ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਵੀ ਆ। ਜੇ ਜ਼ਮੀਨਾਂ ਤੇ ਫਸਲਾਂ ਹੋਣਗੀਆਂ ਤਾਂ ਨਸਲਾਂ ਬਚਣਗੀਆਂ, ਨਹੀਂ ਫਿਰ ਗੁਲਾਮੀ ਤਾਂ ਕਿਸੇ ਤੋਂ ਲੁਕੀ ਨਹੀਂ। ਦਿਲਜੀਤ ਦੇ ਸ਼ੋਅ 'ਚ 20 ਰੁਪਏ ਵਾਲੀ ਬੋਤਲ 300 ਰੁਪਏ ਦੀ ਵਿਕੀ ਆ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਦੇ ਅੰਡਰ ਆ ਗਿਆ ਸਿਸਟਮ, ਹੈ ਨਾ। ਇਸ ਲਈ ਜਦੋਂ ਜ਼ਮੀਨਾਂ ਕਾਰਪੋਰੇਟ ਦੇ ਹੱਥ ਆ ਗਈਆਂ, ਫਸਲਾਂ ਉਹਨਾਂ ਦੀਆਂ ਆਪਣੀਆਂ ਹੋਈਆਂ, ਫਿਰ ਉਹਨਾਂ ਨੇ ਆਪਣੇ ਰੇਟ ਤੈਅ ਕਰਨੇ ਨੇ, ਠੀਕ ਆ। ਉਹਨਾਂ ਨੇ ਦੇਖਣਾ ਕਿ ਆਟਾ 200 ਰੁਪਏ ਕਿੱਲੋ ਦੇਣਾ ਜਾਂ 500 ਰੁਪਏ ਕਿੱਲੋ ਦੇਣਾ, ਉਹ ਕਾਰਪੋਰੇਟ ਘਰਾਣਿਆਂ ਨੇ ਦੇਖਣਾ। ਇਸ ਲਈ ਸਾਰੇ ਪੰਜਾਬੀਆਂ ਨੂੰ, ਚਾਹੇ ਉਹ ਕਿਸਾਨੀ ਨਾਲ ਸੰਬੰਧਿਤ ਨੇ ਜਾਂ ਨਹੀਂ ਨੇ ਕਿਸਾਨੀ ਨਾਲ ਸੰਬੰਧਿਤ, ਦੁਕਾਨਦਾਰ ਭਰਾ, ਸਾਰਿਆਂ ਨੂੰ ਡਟ ਕੇ ਹਮਾਇਤ ਕਰਨੀ ਚਾਹੀਦੀ ਆ। ਖਨੌਰੀ ਜਾਣਾ ਚਾਹੀਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹਨਾ ਚਾਹੀਦਾ।
ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਈ ਆਪਣੇ ਲਈ ਨਹੀਂ ਲੜ ਰਹੇ ਲੜਾਈ, ਇਹ ਸਾਰੇ ਪੰਜਾਬ ਦੀ ਲੜਾਈ ਆ। ਕੁਛ ਲੋਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਉਹ ਸਰਕਾਰੀ ਨੇ, ਉਹ ਐਂ ਨੇ, ਵੀ ਉਹ ਸਰਕਾਰ ਦੇ ਬਿਠਾਏ ਹੋਏ ਨੇ। ਜੇ ਉਹ ਸਰਕਾਰ ਦੇ ਬਿਠਾਏ ਹੁੰਦੇ ਤਾਂ ਸਰਕਾਰ ਉਹਨਾਂ ਨੂੰ ਹੁਣ ਨੂੰ ਠਾਲ ਦਿੰਦੀ, ਉਹਨਾਂ ਦਾ ਮਰਨ ਵਰਤ ਖੁਲ੍ਹਾ ਦਿੰਦੀ, ਅੰਦੋਲਨ ਖਤਮ ਕਰਾ ਦਿੰਦੀ। ਜਿਹੜੇ ਸਰਕਾਰੀ ਅੰਦੋਲਨ ਜਾਂ ਸਰਕਾਰੀ ਬੰਦੇ ਹੁੰਦੇ ਨੇ ਨਾ, ਉਹ ਬਾਹਲਾ ਟਾਈਮ ਨਹੀਂ ਬਹਿੰਦੇ ਹੁੰਦੇ ਅੰਦੋਲਨਾਂ 'ਚ, ਉਹ ਅੰਦੋਲਨ ਛੇਤੀ ਹੀ ਖਤਮ ਹੋ ਜਾਂਦੇ ਨੇ ਜਿਹੜੇ ਸਰਕਾਰੀ ਹੁੰਦੇ ਨੇ। ਇਸ ਲਈ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਕਰੋ। ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਪਹੁੰਚ ਕੇ ਸਰਕਾਰਾਂ ਤੇ ਪ੍ਰੈਸ਼ਰ ਬਣਾਓ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਵਾਪਸ ਹੋਣ ਲਿਖਤੀ ਤੌਰ ਤੇ ਪੱਕੇ।